ਗੰਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ। ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ। ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗੰਨਮੈਨਾਂ ਦੀ। ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗੰਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗੰਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ।
ਆ ਗਈ ਤੁਹਾਡੀ ਗੱਲ।
ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ। ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ। ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ। ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗੰਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗੰਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ।
ਆ ਗਈ ਤੁਹਾਡੀ ਗੱਲ।
ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ। ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ। ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ। ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗੰਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗੰਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ।
ਆ ਗਈ ਤੁਹਾਡੀ ਗੱਲ।
ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ। ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ। ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ। ਚਾਹੇ ਸਿਆਸੀ ਬੰਦਾ ਹੋਵੇ, ਚਾਹੇ ਅਫਸਰ ਹੋਵੇ, ਇਹਨਾਂ ਦੀ ਲਿਮਿਟ ਕਰੋ ਚਾਰ ਚਾਰ ਗੰਨਮੈਨ, ਬਾਕੀ ਟਰਾਂਸਫਰ ਕਰੋ ਥਾਣਿਆਂ ਦੇ ਵਿੱਚ ਤਾਂ ਕਿ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ। ਸਰ, ਇਹ ਬੜੀ ਵੱਡੀ ਸਮੱਸਿਆ। ਪਹਿਲਾਂ ਸਰਕਾਰ 'ਚ ਹੁੰਦੇ ਆ ਪੱਚੀ ਪੱਚੀ, ਆਪੋਜੀਸ਼ਨ ਚ ਹਾਰ ਜਾਂਦੇ, ਮਗਰੋਂ ਦੋ ਰਹਿ ਜਾਂਦੇ ਆ। ਇਹ ਡਿਪਰੈਸ਼ਨ ਦਾ ਵੀ ਕਾਰਨ ਹੈ ਸਿਆਸੀ ਬੰਦਿਆਂ ਦਾ, ਫੇਰ ਘਰੋਂ ਨਹੀਂ ਨਿਕਲਦੇ ਵੀ ਗੰਨਮੈਨ ਦੋ ਰਹਿ ਗਏ। ਸੋ ਸਰ, ਬੇਨਤੀ ਹੈ ਕਿ ਗਨਮੈਨਾਂ ਨੂੰ ਸਬਜ਼ੀ ਲੈਣ, ਕੋਈ ਨਿਆਣੇ ਸਕੂਲ ਛੱਡਣ ਜਾ ਰਿਹਾ, ਵੈਸੇ ਤਾਂ ਮੈਂ ਸਕੂਲ ਜਾਂਦਾ ਨਹੀਂ ਨਿਆਣੇ ਛੱਡਣ, ਇੱਕ ਦਿਨ ਸਕੂਲ ਚਲੇ ਗਿਆ ਛੱਬੀ ਸੈਕਟਰ, ਲਾਈਨ ਲੱਗੀ ਪਈ ਪੰਜਾਬ ਪੁਲਿਸ ਦੇ ਗਨਮੈਨਾਂ ਦੀ ਵੀ ਨਿਆਣਿਆਂ ਨੂੰ ਚੱਕਣ ਆ ਰਹੇ ਆ।
ਆ ਗਈ ਤੁਹਾਡੀ ਗੱਲ।
ਸਰ, ਆਪਾਂ ਇਸ ਕੰਮ ਨੂੰ ਲਿਮਿਟ ਕਰੀਏ ਤੇ ਪੰਜਾਬ ਦੀ ਲਾਅ ਐਂਡ ਆਰਡਰ ਤੇ ਉਹਨਾਂ ਬੰਦਿਆਂ ਨੂੰ ਇਫੈਕਟਿਵਲੀ ਯੂਜ਼ ਕਰੀਏ।